ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਤੁਸੀਂ YouTube ਤੇ ਹਜ਼ਾਰਾਂ ਹੀ ਵੀਡੀਓ ਦੇਖੀਆਂ ਹੋਣਗੀਆਂ ਜੀ, ਜੋ ਕਿ ਦੁੱਧ ਵਧਾਉਣ ਵਾਸਤੇ ਨੁਕਤੇ ਪਾਏ ਹੁੰਦੇ ਨੇ, ਪਰ ਅੱਜ ਜੋ ਚੀਜ਼ਾਂ ਮੈਂ ਤੁਹਾਨੂੰ ਦੱਸਾਂਗੀ ਜੀ, ਨਾ ਤਾਂ ਉਹ ਕੋਈ ਮਹਿੰਗੀਆਂ ਫੀਡਾਂ ਨੇ ਤੇ ਨਾ ਹੀ ਕੋਈ ਮਹਿੰਗੀਆਂ ਦਵਾਈਆਂ ਨੇ। ਸਿਰਫ ਰਸੋਈ ਦੀਆਂ ਪੰਜ ਚੀਜ਼ਾਂ ਨਾਲ ਬਣਨਗੀਆਂ ਜੀ ਇਹ ਪਸ਼ੂਆਂ ਦੀਆਂ ਦੇਸੀ ਪਿੰਨੀਆਂ। ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਸੂਣ ਵਾਲੇ ਪਸ਼ੂ ਨੂੰ ਆਪਾਂ ਕਿੰਨਵੇਂ ਮਹੀਨੇ ਤੋਂ ਇਹ ਦੇ ਸਕਦੇ ਹਾਂ, ਇਹਦੇ ਕੀ ਫਾਇਦੇ ਹੋਣਗੇ ਤੇ ਜਿਹੜੇ ਪਸ਼ੂ ਸੂਣ ਵਾਲੇ ਨੇ ਉਹਨਾਂ ਨੂੰ ਆਪਾਂ ਕਿਵੇਂ ਦੇ ਸਕਦੇ ਹਾਂ। ਠੀਕ ਹੈ ਜੀ, ਆਪਾਂ ਨੇ ਇਹਦੇ ਵਿੱਚ ਲੈਣਾ ਕੀ ਹੈ ਜੀ? ਆਪਾਂ ਨੇ ਭੁੱਜੇ ਹੋਏ ਛੋਲੇ ਲੈਣੇ ਨੇ ਜੀ ਪੰਜ ਸੌ ਗ੍ਰਾਮ, ਜੋ ਕਿ ਤਾਕਤ ਲਈ ਨੇ ਜੀ। ਠੀਕ ਹੈ, ਮੇਥੀ ਦਾਣਾ ਲੈਣਾ ਢਾਈ ਸੌ ਗ੍ਰਾਮ ਦੁੱਧ ਦੀ ਫੈਂਟ ਬਣਾਉਣ ਵਾਸਤੇ। ਸੌਂਫ ਲੈਣੀ ਆਪਾਂ ਨੇ ਜੀ ਸੌ ਗ੍ਰਾਮ ਪੇਟ ਦੀ ਗਰਮੀ ਕੱਢਣ ਵਾਸਤੇ, ਜਿਹੜੇ ਇਹਦੇ ਨਾਲ ਫਾਇਦੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਅਲਸੀ ਲੈਣੀ ਹੈ ਜੀ ਦੋ ਸੌ ਗ੍ਰਾਮ ਚਮੜੀ ਦੀ ਚਮਕ ਵਾਸਤੇ ਤੇ ਠੰਡ ਤੋਂ ਬਚਾਉਣ ਵਾਸਤੇ। ਇੱਕ ਅਲਸੀ ਦਾ ਤੇਲ ਵੀ ਆਉਂਦਾ ਜੀ, ਆਪਾਂ ਨੇ ਅਲਸੀ ਹੀ ਲੈਣੀ ਆ, ਉਹਦਾ ਤੇਲ ਨਹੀਂ ਆਪਾਂ ਨੇ ਲੈਣਾ। ਪੁਰਾਣਾ ਗੁੜ ਜੀ ਅੱਧਾ ਕਿੱਲੋ ਐਨਰਜੀ ਵਾਸਤੇ। ਚਾਹੇ ਪੁਰਾਣਾ ਤਾਂ ਚਲੋ ਹੁਣ ਕਿਹਦੇ ਹੋਊਗਾ ਜੀ, ਆਪਾਂ ਮਾਰਕੀਟ 'ਚੋਂ, ਹੁਣ ਤਾਂ ਆਪਾਂ ਮਾਰਕੀਟ ਵਾਲੀ ਵਰਤਦੇ ਹਾਂ, ਅੱਗੇ ਤਾਂ ਚਲੋ ਘਰ ਦੇ ਗੁੜ ਹੁੰਦੇ ਤੇ ਜੀ, ਉਹ ਪੁਰਾਣਾ ਗੁੜ ਹੋ ਜਾਂਦਾ ਤੇ। ਠੀਕ ਹੈ ਜੀ, ਇਹ ਕਿਉਂਕਿ ਪੁਰਾਣਾ ਨੁਕਤੇ ਅਪਣਾਏ ਹੋਏ ਨੇ ਜੀ ਪਸ਼ੂਆਂ ਤੇ, ਜਿਵੇਂ ਸਾਡੇ ਹੁਣ ਬਾਪੂ ਜੀ ਹੋਣੀ ਹੋ ਗਏ, ਉਹਨਾਂ ਦੇ ਉਹਨਾਂ ਤੋਂ ਦੱਸੇ ਹੋਏ ਨੇ ਇਹ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਨੂੰ ਕੁੰਡੀ ਸੋਟੇ ਵਿੱਚ ਕੁੱਟ ਲੈਣਾ, ਬਰੀਕ ਪਾਊਡਰ ਬਣਾ ਲੈਣਾ ਇਹਨਾਂ ਦਾ। ਪਾਊਡਰ ਬਣਾ ਕੇ ਜੀ ਉਹਨੂੰ ਫਿਰ ਆਪਾਂ ਨੇ ਗੁੜ ਦੀ ਚਾਸ਼ਨੀ ਬਣਾ ਲੈਣੀ ਹੈ। ਗੁੜ ਦੀ ਚਾਸ਼ਨੀ ਵਿੱਚ ਪਾ ਲੈਣਾ, ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਮਿਲਾ ਲਿਓ ਜੀ। ਫਿਰ ਇਹ ਪਾਊਡਰ ਜਿਹੜਾ ਆਪਾਂ ਨੇ ਬਣਾਇਆ ਜੀ ਇਹ ਸਾਰੀਆਂ ਚੀਜ਼ਾਂ ਦਾ, ਉਹਨੂੰ ਨਾ ਉਹਦੇ ਵਿੱਚ ਮਿਕਸ ਕਰਕੇ ਛੋਟੀਆਂ ਛੋਟੀਆਂ ਪਿੰਨੀਆਂ ਬਣਾ ਲਿਓ ਉਹਦੀਆਂ। ਖਾਸ ਗੱਲ ਜੀ, ਇਸ ਨੂੰ ਪਾਣੀ ਦੀ ਤਰ੍ਹਾਂ ਨਾ ਬਣਾਇਓ। ਇੱਕ ਤਾਂ ਜਿਵੇਂ ਆਪਾਂ ਉਹ ਪਤਲਾ ਪਤਲਾ ਜਿਹਾ ਬਣਾ ਲੈਂਦੇ, ਜਿਵੇਂ ਪਾਣੀ ਹੁੰਦਾ ਵੀ ਚੱਲ ਖਵਾਉਣਾ ਹੀ ਆ, ਹੈ ਨਾ, ਉਵੇਂ ਨਹੀਂ ਜੀ, ਸਿਰਫ ਇਹਦੀਆਂ ਸੁੱਕੀਆਂ ਪਿੰਨੀਆਂ ਵਾਂਗ ਦੇਣਾ ਆਪਾਂ ਨੇ ਪਸ਼ੂ ਨੂੰ। ਜਿਵੇਂ ਆਪਾਂ ਪਿੰਨੀਆਂ ਚੌਲਾਂ ਦੀਆਂ ਨਹੀਂ ਬਣਾਉਂਦੇ ਜੀ, ਉਵੇਂ ਇਹਦੀਆਂ ਪਿੰਨੀਆਂ ਬਣਾ ਲੈਣੀਆਂ ਬਣਾ ਲੈਣੀਆਂ ਨੇ ਜੀ। ਇਹਦੇ ਫਾਇਦੇ ਤਾਂ ਇਹ ਨੇ ਜੀ ਇਹ ਪਿੰਨੀਆਂ ਦੇਣ ਦੇ, ਜਿਹੜੇ ਇਹ ਖੁਰਾਕ ਪਸ਼ੂ ਦੇ ਲੀਵਰ ਨੂੰ ਮਜ਼ਬੂਤ ਕਰਦੀ ਆ, ਲੀਵਰ ਸੈੱਟ ਰਹਿੰਦਾ ਜੀ ਇਹਨਾਂ ਨਾਲ। ਜਿਹੜੇ ਪਸ਼ੂ ਵਾਰ-ਵਾਰ ਬਿਮਾਰ ਹੋ ਜਾਂਦੇ ਨੇ ਜੀ, ਜਾਂ ਦੁੱਧ ਚੋਣ ਵੇਲੇ ਲੱਤਾਂ ਮਾਰਦੇ ਨੇ, ਉਹ ਸ਼ਾਂਤ ਹੋ ਜਾਂਦੇ ਨੇ। ਜਿਵੇਂ ਆਪਣੇ ਪਸ਼ੂ ਵਾਰ-ਵਾਰ ਜੀ ਤੀਏ ਚੌਥੇ ਦਿਨ ਆਪਾਂ ਕਹਿੰਦੇ ਹਾਂ ਬੁਖਾਰ ਆ ਗਿਆ ਜਾਂ ਕੁਛ ਵੀ, ਉਹ ਨਹੀਂ ਹੋਊਗਾ ਜੇ ਪਿੰਨੀਆਂ ਦੇਵਾਂਗੇ ਜੀ ਆਪਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਗੱਭਣ ਪਸ਼ੂ ਨੂੰ ਕਿਵੇਂ ਦੇ ਸਕਦੇ ਹਾਂ, ਵੀ ਦੇ ਸਕਦੇ ਹਾਂ ਜਾਂ ਨਹੀਂ। ਹਾਂ, ਆਪਾਂ ਇਹ ਗੱਭਣ ਪਸ਼ੂ ਨੂੰ ਵੀ ਕੁਝ ਇਹ 'ਚ ਬਦਲਾਵ ਲੈ ਕੇ ਦੇ ਸਕਦੇ ਆਪਾਂ ਜੀ। ਕਿਵੇਂ ਇਹਦੇ ਵਿੱਚ ਬਦਲਾਵ ਕਰ ਸਕਦੇ ਹਾਂ? ਇਸ ਨੁਕਤੇ ਵਿੱਚ ਜਿਹੜੀ ਮੇਥੀ ਤੇ ਗੁੜ ਦੀ ਮਾਤਰਾ ਬਹੁਤ ਜ਼ਿਆਦਾ, ਇਹਨਾਂ ਦੋਵਾਂ ਦੀ ਤਸੀਰ ਗਰਮ ਹੈ ਜੀ। ਜੇ ਪਸ਼ੂ ਸੂਣ ਵਾਲਾ, ਉਹਨੂੰ ਅੱਠਵਾਂ ਜਾਂ ਨੌਵਾਂ ਮਹੀਨਾ ਚੱਲ ਰਿਹਾ ਜੀ, ਤਾਂ ਗੁੜ ਦੀ ਮਾਤਰਾ ਘਟਾ ਲਓ, ਗੁੜ ਦੀ ਮਾਤਰਾ ਘਟਾ ਲਓ ਜੀ ਤੁਸੀਂ। ਪਰ ਛੋਲੇ ਤੇ ਜਿਹੜੇ ਸੌਂਫ ਹੈ ਜੀ, ਉਹ ਉਹਨਾਂ ਲਈ ਬਹੁਤ ਫਾਇਦੇਮੰਦ ਹੈ, ਕਿਉਂਕਿ ਇਹ ਪਸ਼ੂ ਨੂੰ ਅੰਦਰੂਨੀ ਤਾਕਤ ਦਿੰਦੀਆਂ ਨੇ ਮੇਥੀ ਤੇ ਛੋਲੇ। ਗੱਭਣ ਪਸ਼ੂ ਨੂੰ ਦੇਣ ਨਾਲ ਇਸ ਦਾ ਲੇਵਾ, ਜਿਹੜਾ ਉਹਨਾਂ ਦਾ ਲੇਵਾ ਹੈ ਜੀ, ਆਡਰ ਵੀ ਕਹਿ ਦਿੰਦੇ ਆਪਾਂ, ਉਹ ਬਹੁਤ ਵਧੀਆ ਤਿਆਰ ਹੁੰਦਾ। ਅਤੇ ਇਹਨੂੰ ਜੀ ਸੂਣ ਵੇਲੇ ਇਹ ਪਿੰਨੀ ਦੇਣ ਨਾਲ ਜਿਹਦੇ ਵਿੱਚ ਛੋਲੇ ਤੇ ਜਿਹੜੀ ਸੌਂਫ ਆ, ਇਹਦੀ ਮਾਤਰਾ ਤੁਸੀਂ ਓਨੀ ਓ ਰੱਖ ਲਿਓ, ਗੁੜ ਦੀ ਮਾਤਰਾ ਘਟਾ ਲਿਓ ਜੀ। ਪਸ਼ੂ ਨੂੰ ਸੂਣ ਮੌਕੇ ਵੀ ਕੋਈ ਦਿੱਕਤ ਨਹੀਂ ਆਊਗੀ। ਸੂਣ ਤੋਂ ਤੁਰੰਤ ਬਾਅਦ ਵੀ ਆਪਾਂ ਪਸ਼ੂ ਦੇ ਸਰੀਰ ਲਈ ਜੀ, ਜਿਵੇਂ ਸਰੀਰ 'ਚ ਪਸ਼ੂ ਦੇ ਕਮਜ਼ੋਰੀ ਆ ਜਾਂਦੀ ਹੈ, ਗੁੜ ਅਤੇ ਅਲਸੀ ਦੀਆਂ ਪਿੰਨੀ ਬਣਾ ਕੇ ਜੀ ਆਪਾਂ ਉਹਦੀ ਮਾਤਰਾ ਥੋੜ੍ਹੀ ਜਿਹੀ ਵਧਾ ਕੇ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਇਹਦੇ ਨਾਲ ਕੀ ਹੈ ਜੀ, ਪਸ਼ੂ ਹੁੰਦਾ ਜੋ ਉਹਦੇ ਨਾਲ ਅੰਦਰੋਂ ਜਿਹੜੀ ਜੇਰ ਦੀ ਸਫਾਈ ਬਹੁਤ ਵਧੀਆ ਹੁੰਦੀ ਹੈ ਜੀ, ਜੇਰ ਵੀ ਛੇਤੀ ਪੈ ਜਾਂਦੀ ਹੈ, ਜੇਰ ਪੈਣ 'ਚ ਵੀ ਇਹ ਮਦਦ ਕਰੂਗੀ ਤੁਹਾਡੀ। ਅਤੇ ਇਹ ਐਨ ਵਧੀਆ ਵੀ ਇਹਦਾ ਰਿਜ਼ਲਟ ਮੇਰੇ ਦੇਖਣ ਨੂੰ ਮਿਲੂ। ਜਿਵੇਂ ਆਪਣਾ ਪਿੱਛੋਂ ਮੈਲਾ ਹੁੰਦਾ ਜੀ, ਉਹ ਬਹੁਤ ਐਨ ਪੂਰੀ ਤਰ੍ਹਾਂ ਸਫਾਈ ਹੁੰਦੀ ਹੈ। ਗਾਹਾਂ ਵੀ ਪਸ਼ੂ ਰਹਿਣ 'ਚ ਆਸਾਨੀ ਹੁੰਦੀ ਹੈ ਜੀ, ਹੀਟ 'ਚ ਛੇਤੀ ਆਉਂਦਾ। ਕਈ ਗੱਲਾਂ ਪਸ਼ੂ ਹੀਟ 'ਚ ਨਹੀਂ ਆਉਂਦਾ ਹੈਗਾ ਜਾਂ ਵਾਰ-ਵਾਰ ਰਿਪੀਟ ਹੋਈ ਜਾਂਦਾ, ਇਹ ਸਮੱਸਿਆ ਨਹੀਂ ਆਊ ਇਹਦੇ ਨਾਲ। ਅਤੇ ਜੇ ਜੀ ਤੁਹਾਨੂੰ ਦੁੱਧ ਉਤਾਰਨਾ ਪਸ਼ੂ ਦਾ, ਠੀਕ ਹੈ, ਦੁੱਧ ਘੱਟ ਦੇ ਰਿਹਾ, ਤਾਂ ਤੁਸੀਂ ਮੇਥੀ ਹੈ ਜੀ ਜਿਹੜੀ, ਮੇਥੀ ਪਾ ਕੇ ਜੀ ਇਹਦੇ ਵਿੱਚ ਵੀ ਆਪਾਂ ਨੇ ਪਸ਼ੂ ਦਾ ਦੁੱਧ ਉਤਾਰਨ ਲਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਲੇਵਾ ਬਣਾਉਣਾ, ਆਪਾਂ ਉਹ 'ਚ ਵੀ ਥੋੜ੍ਹੀ ਜਿਹੀ, ਊਂ ਤਾਂ ਮੇਥੀ ਗਰਮ ਹੁੰਦੀ ਹੈ ਜੀ, ਆਪਾਂ ਮੇਥੀ ਥੋੜ੍ਹੀ ਜਿਹੀ ਪਾ ਲਓ ਜੀ। ਜਿਵੇਂ ਆਪਾਂ ਨੇ ਦੱਸਿਆ ਸੀ ਛੋਲੇ ਅਤੇ ਸੌਂਫ ਵੀ ਇਹ ਫਾਇਦੇਮੰਦ ਹੈ ਪਸ਼ੂ ਜਿਹੜਾ ਸੂਣ ਵਾਲਾ, ਜਦੋਂ ਲਵੇ ਟਾਈਮ ਆ ਗਿਆ ਜੀ, ਤਾਂ ਆਪਾਂ ਮੇਥੀ ਵੀ ਵਿੱਚ ਥੋੜ੍ਹੀ ਜਿਹੀ ਐਡ ਕਰ ਸਕਦੇ ਹਾਂ। ਉਹਦੇ ਨਾਲ ਪਸ਼ੂ ਦਾ ਦੁੱਧ ਵਾ ਦੁੱਧ ਉਤਾਰਨ 'ਚ ਉਹਦੇ ਮੇਥੀ ਮਦਦ ਕਰਦੀ ਹੈ ਪਸ਼ੂ ਦੀ, ਦੁੱਧ ਵਧੀਆ ਲਾਉਂਦਾ ਪਸ਼ੂ ਫਿਰ। ਅੱਛਾ ਜੀ, ਗੱਭਣ ਪਸ਼ੂਆਂ ਨੂੰ ਆਪਾਂ ਹਾਂ ਇਹ ਦੇ ਸਕਦੇ ਹਾਂ ਜਾਂ ਨਹੀਂ?
ਜੇ ਤੁਸੀਂ ਗੱਭਣ ਪਸ਼ੂ ਨੂੰ ਦੇਣਾ ਜੀ, ਅੱਠਵੇਂ ਨੌਵੇਂ ਮਹੀਨੇ ਵਾਲੇ ਨੂੰ ਤਾਂ ਆਪਾਂ ਦੇ ਹੀ ਸਕਦੇ ਹਾਂ। ਜਿਹੜਾ ਉਹ ਤੋਂ ਪਹਿਲਾਂ ਦੇ ਟਾਈਮ 'ਚ ਹੈ ਜੀ, ਉਹਦੇ ਵਿੱਚ ਮੇਥੀ ਤੁਸੀਂ ਚਾਹੇ ਤਾਂ ਜਮੀ ਓ ਨਾ ਪਾਓ ਜਾਂ ਉਹਦੀ ਮਾਤਰਾ ਜਮੀ ਥੋੜ੍ਹੀ ਕਰ ਲਿਓ ਜੇ ਪਾਉਣੀ ਹੈ, ਕਿਉਂਕਿ ਜੀ ਪਸ਼ੂ ਦੇ ਸਰੀਰ ਵਿੱਚ ਜ਼ਿਆਦਾ ਗਰਮੀ ਨਾ ਬਣ ਜਾਵੇ, ਕਿਤੇ ਉਹ ਟਾਈਮ ਤੋਂ ਪਹਿਲਾਂ ਸੂ ਪੈਂਦੇ ਨੇ, ਹੈ ਨਾ, ਜਾਂ ਇਸ ਕਰਕੇ ਤੁਸੀਂ ਚਾਹੇ ਮੇਥੀ ਰਹਿਣ ਦਿਓ। ਜੇ ਪਸ਼ੂ ਨੂੰ ਮੰਨ ਲਓ ਸੱਤਵਾਂ ਜਾਂ ਪੰਜਵਾਂ, ਅੱਠਵਾਂ ਕੋਈ ਵੀ ਮੰਥ ਹੈ, ਤਿੰਨ ਮਹੀਨਿਆਂ ਤੋਂ ਬਾਅਦ, ਠੀਕ ਹੈ ਜੀ, ਉਹ ਚੀਜ਼ ਦਾ ਖਾਸ ਧਿਆਨ ਰੱਖਿਓ, ਚਾਹੇ ਮੇਥੀ ਨਾ ਪਾਇਓ, ਜੇ ਪਾਉਣੀ ਆ ਤਾਂ ਜਮੀ ਥੋੜ੍ਹੀ ਜਿਹੀ ਹੀ ਪਾਇਓ, ਠੀਕ ਹੈ। ਸੂਣ ਤੋਂ ਤੁਸੀਂ ਇਹ ਤੁਰੰਤ ਬਾਅਦ ਵੀ ਦੇ ਸਕਦੇ ਹੋ ਜਾਂ ਇੱਕ ਦੋ ਦਿਨਾਂ ਬਾਅਦ ਵੀ ਦੇ ਸਕਦੇ ਹੋ, ਠੀਕ ਹੈ ਜੀ। ਤਾਂ ਜੇ ਤੁਸੀਂ ਬਾਅਦ ਵਿੱਚ ਜਦੇ ਦੇਵੋ ਤਾਂ ਇਹ ਪਸ਼ੂ ਨੂੰ ਆਪਾਂ ਪਸ਼ੂ ਨੂੰ ਆਸਾਨੀ ਹੁੰਦੀ ਹੈ, ਜਿਵੇਂ ਜੇਰ ਪੈਣ 'ਚ, ਠੀਕ ਹੈ, ਮੈਲਾ ਕੱਢਣ ਵਿੱਚ ਉਹਨੂੰ, ਕਿਉਂਕਿ ਉਹਦੇ ਸਰੀਰ 'ਚ ਜਿਹੜੀ ਕਮਜ਼ੋਰੀ ਆ ਜਾਂਦੀ ਹੈ ਜੀ, ਉਹਨੂੰ ਇਹ ਐਨਰਜੀ ਦਊਗਾ ਸਾਰੀਆਂ ਚੀਜ਼ਾਂ। ਇਹਦੀ ਮਾਤਰਾ ਫਿਰ ਤੁਸੀਂ ਐਨ ਓਨੀ ਓ ਕਰ ਸਕਦੇ ਹੋ ਜੇ ਪਸ਼ੂ ਸੂ ਪਿਆ, ਠੀਕ ਹੈ ਜੀ। ਇਹ ਜਿਹੜੀ ਪਿੰਨੀ ਹੈ ਜੀ, ਆਪਾਂ ਸਿਰਫ ਇਹ ਦਿਨ 'ਚ ਇੱਕ ਵਾਰ ਹੀ ਦੇ ਸਕਦੇ ਹਾਂ। ਲਗਭਗ ਇਹਦੀ ਮਾਤਰਾ ਜੀ ਜਿਹੜੀ ਦੋ ਸੌ ਤੋਂ ਢਾਈ ਸੌ ਗ੍ਰਾਮ ਹੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਜ਼ਿਆਦਾ ਲਾਲਚ ਨਹੀਂ ਕਰਨਾ ਚਾਹੀਦਾ ਜੀ, ਕਿਉਂਕਿ ਇਹਦੇ ਵਿੱਚ ਚੀਜ਼ਾਂ ਗਰਮ ਵੀ ਨੇ। ਇਹਦੇ ਕਰਕੇ ਆਪਾਂ ਨੂੰ ਦੋ ਸੌ ਤੋਂ ਢਾਈ ਸੌ ਗ੍ਰਾਮ ਹੀ ਸਮਾਨ ਆਪਣਾ ਸਾਰਾ ਹੋਣ ਜਾਣਾ ਚਾਹੀਦਾ ਜੀ ਇੱਕ ਪਸ਼ੂ ਵਾਸਤੇ। ਜੇ ਤੁਹਾਨੂੰ ਵੀਡੀਓ ਜੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।